ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੋਨ ਤਸਸਪੀ ਆਲੂ ਵਾਲਿਆ ਨੇ ਲੁਧਿਆਣਾ ਜਮ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦੇ ਕਿਹਾ ਕਿ ਆਮ ਆਦਮੀ ਪਾਰਟੀ ਦੇ ਕਾਫਲੇ ਚ ਵਾਅਦਾ ਹੁੰਦਾ ਜਾ ਰਿਹਾ ਲੁਧਿਆਣੇ ਦੀ ਚੱਲ ਰਹੀ ਜ਼ਿਮੀਨੀ ਚੋਣ ਚ ਜੋ ਵੈਸਟ ਦੇ ਇਲੈਕਸ਼ਨ ਉਹਦੇ ਵਿੱਚ ਤਾਂ ਦਿਲ ਤੋਂ ਗਹਿਰਾਈ ਦੇ ਨਾਲ ਉਹਨਾਂ ਕਿਹਾ ਕਿ ਅਸੀਂ ਤੁਹਾਨੂੰ ਵਾਦੀ ਹਾਂ ਤੇ ਅੱਗੇ ਕੀ ਕੁਝ ਕਹਿ ਰਹੇ ਨੂੰ ਤੁਹਾਨੂੰ ਸੁਣਾ ਦਿੰਨੇ ਅੱਜ ਉਰੇ ਪਹੁੰਚੇ ਹਾਂ ਜੀ ਆਇਆਂ ਨੂੰ ਵੈਲਕਮ ਅੱਜ ਬਹੁਤ ਵੱਡਾ ਦਿਨ ਹੈ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਰੋਜ ਆਮ ਆਦਮੀ ਪਾਰਟੀ ਦੇ ਕਾਫਲੇ ਦੇ ਵਿੱਚ ਬਹੁਤ ਵੱਡਾ ਵਾਅਦਾ ਹੁੰਦਾ ਜਾ ਰਿਹਾ ਹੈ ਔਰ ਐਡਾ ਬਲ ਮਿਲ ਰਿਹਾ ਇਸ ਸਮੇਂ ਲੁਧਿਆਣੇ ਦੀ ਚੱਲ ਰਹੀ ਜੋ ਜਿਮਨੀ ਚੋਣ ਹੈ ਵੈਸਟੀ ਇਲੈਕਸ਼ਨ ਆ ਉਹਦੇ ਵਿੱਚ ਕਿ ਤੈ ਜਲਦੀ ਗਹਿਰਾਈ ਤੋਂ ਅਸੀਂ ਸੰਗਤ ਦਾ ਸਿਰ ਝੁਕਾ ਕੇ ਧੰਨਵਾਦ ਕਰ ਰਹੇ ਹਾਂ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਉੱਤੇ ਭਰੋਸਾ ਜਤਾਉਂਦੇ ਹੋਏ ਵੱਡੀ ਤਾਦਾਦ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪਾਰਟੀ ਨੂੰ ਪਿਆਰ ਕਰਦੇ ਹੋਏ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀਆਂ ਨੀਤੀਆਂ ਨੂੰ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀਆਂ ਨੀਤੀਆਂ ਨੂੰ ਪਿਆਰ ਕਰਦੇ ਹੋਏ ਆਮ ਆਦਮੀ ਪਾਰਟੀ ਜੁਆਇਨ ਕਰ ਰਹੇ ਨੇ ਸੋ ਅੱਜ ਸਾਡੇ ਸਾਥੀ ਸੁਰਿੰਦਰ ਕਲਿਆਣ ਜੀ ਵਰजेश ਜੀ ਅਬੇ ਜੀ ਦਾਰਾ ਟੈਂਕ ਜੀ ਸੰਮੀ ਚੋਪੜਾ ਜੀ ਅੱਜ ਸਾਡੇ ਸਾਥੀ ਵੱਡੀ ਗਿਣਤੀ ਦੇ ਵਿੱਚ ਅੱਜ ਜੁਆਇਨਿੰਗਾਂ ਕਰਾ ਰਹੇ ਨੇ ਜਿਦੇ ਵਿੱਚ ਜਤਿੰਦਰ ਪਾਲ ਸਿੰਘ ਜੀ 베ਦੀ ਜੋ ਪੀਪੀਸੀਸੀ ਦੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਸਟੇਟ ਚੇਅਰਮੈਨ ਰਹੇ ਨੇ 20 ਸਾਲ ਜਿਨ੍ਹਾਂ ਨੇ ਕਾਂਗਰਸ ਪਾਰਟੀ ਦੇ ਵਿੱਚ ਗੁਜ਼ਾਰੇ ਨੇ ਔਰ ਉਹਨਾਂ ਨੇ ਭਾਜਪਾ ਦੇ ਵਿੱਚੋਂ ਮਿਊਨਿਸਪਲ ਕਾਉਂਸਲਰ ਦੇ ਬਤੌਰ ਕੈਂਡੀਡੇਟ ਦੀ ਤੌਰ ਤੇ ਵਾਰਡ ਨੰਬਰ 90 ਚੋਂ ਇਲੈਕਸ਼ਨ ਵੀ ਲੜੀ ਸੀ ਔਰ ਬੜੀ ਭਾਰੀ ਬਹੁਤ ਹਾਸਲ ਕੀਤੀ ਸੀ ਤੇ ਹੁਣ ਅੱਜ ਉਹ ਅੱਜ ਉਹ ਆਮ ਆਦਮੀ ਪਾਰਟੀ ਜੁਆਇਨ ਕਰ ਰਹੇ ਨੇ ਉਹਨਾਂ ਦੇ ਨਾਲ ਨਾਲ ਉਹਨਾਂ ਦੇ ਨਾਲ ਨਾਲ ਅਦਿੱਤਿਏ ਜੀ ਸੁਲੇਖ ਚੰਦ ਜੀ ਰਾਹੁਲ ਜੀ ਸ਼ਿਵਾ शिवम ਅਜੇ ਅਸ਼wini ਸਾਹਿਲ ਅਭਿਸ਼ੇਕ ਅਨਿਲ सुरेंद्र ਮੀਨੂ ਅਕਸ਼ੇ ਗਗਨ ਸਚਿਨ ਆਕਾਸ਼ ਜਤਿਨ ਅੰਸ਼ ਰੋਹਿਤ ਗੁਰਨੇਕ ਰੋਬਿਨ ਸੈਮ ਸਤਨਾਮ ਸਿੰਘ ਜੀ ਰਜੇਸ਼ ਕੁਮਾਰ ਤਜਿੰਦਰ ਸਿੰਘ ਅਮਰਜੀਤ ਸਿੰਘ ਸੁਖਵਿੰਦਰ ਜੀ ਰੋਹਿਤ ਮਾਨ ਜੀ ਪ੍ਰਿੰਸ ਬਗਾਨ ਜੀ ਅਮਿਤ ਕੁਮਾਰ ਜੀ ਸੁਮਿਤ ਸੂਦ ਕਾਕੂ ਸੂਦ ਸੁਨੀਲ ਜੀ ਸ਼ੰਮੀ ਕਰਮ ਸੰਜੀਵ ਕੁਮਾਰ ਚਾਵਲਾ ਜੀ ਵਿਸ਼ਾਲ ਪਵਨ ਮਨਦੀਪ ਆਸ਼ੂ ਅਰੁਣ ਸੰਜੀਵ ਕੁਮਾਰ ਚਾਵਲਾ ਜੀ ਪਹਿਲਾ ਮੈਂ ਦੱਸਿਆ ਸਾਹਿਲ ਜੀ ਰੋਹਨ ਜੀ ਕਰਨ ਜੀ ਵਿਪਨ ਕੁਮਾਰ ਜੀ ਜਸਵੰਤ ਕੌਰ ਜੀ ਮਧੂ ਬਾਲਾ ਜੀ ਤਕਰੀਬਨ ਤਕਰੀਬਨ 50 ਦੇ ਕਰੀਬ ਸਾਥੀ ਅੱਜ ਅੱਜ ਸਾਡੇ ਇਹਨਾਂ ਸਾਥੀਆਂ ਦੀ ਬਦੌਲਤ ਸੁਰੇਂਦਰ ਕਲਿਆਣਜੀ ਦੀ ਵਰਜੇਸ਼ ਜੀ ਦੀ ਅਬੇ ਜੀ ਦੀ ਧਾਰਾ ਟੈਂਕ ਤੇ ਸਿਮੀ ਚੋਪੜਾਈ ਦੀ ਬਦੌਲਤ ਅੱਜ ਆਮ ਆਦਮੀ ਪਾਰਟੀ ਜੁਆਇਨ ਕਰ ਰਹੇ ਨੇ ਮੇਰੇ ਨਾਲ ਅੱਜ ਦੀ ਇਸ ਜੁਆਇਨਿੰਗ ਦੀ ਰਸਮ ਦੇ ਮੌਕੇ ਤੇ ਸਾਡੇ ਆਮ ਆਦਮੀ ਪਾਰਟੀ ਦੇ ਬਹੁਤ ਸਤਿਕਾਰਯੋਗ ਜਰਨਲ ਸਕੱਤਰ ਸਰਦਾਰ ਹਰਚੰਦ ਸਿੰਘ ਜੀ ਬਰਸਾਦ ਸਾਹਿਬ ਸਾਡੇ ਆਮ ਆਦਮੀ ਪਾਰਟੀ ਦੇ ਜਰਨਲ ਸਕੱਤਰ ਸਪੋਕਸਮੈਨ ਡਾਕਟਰ ਸਨੀ ਆਲੂਵਾਲੀਆ ਜੀ ਨਾਲ ਨੇ ਇਸ ਜੁਆਇਨਿੰਗ ਦੀ ਰਸਮ ਦੇ ਵਿੱਚ ਸੋ ਹੋਣਾ ਸੀ ਰਸਮੀ ਤੌਰ ਤੇ ਇਹਨਾਂ ਸਾਰੇ ਸਾਡੇ ਸਾਥੀਆਂ ਨੂੰ ਆਮ ਆਦਮੀ ਪਾਰਟੀ ਜੁਆਇਨ ਕਰਾਵਾਂਗੇ ਜੀ ਬਹੁਤ